ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਸ਼੍ਰੀ ਗੰਗਾਨਗਰ ਦੇ ਪਿੰਡ ਤਰੰਗਵਾਲੀ ਦੋ ਐਮ ਐਮ ਦੇ ਵਿੱਚ। ਇੱਥੇ ਦੋਸਤੋ ਤੁਹਾਨੂੰ ਉੱਨੀ ਸੌ ਸੰਤਾਲੀ ਦੀ ਵੰਡ ਤੋਂ ਪਹਿਲਾਂ ਦਾ ਬਣਿਆ ਹੋਇਆ ਇੱਕ ਕੱਚਾ ਘਰ ਦਿਖਾ ਰਹੇ ਹਾਂ। ਦਰਵਾਜ਼ੇ ਦੀ ਬਾਹਰਲੇ ਪਾਸਿਓਂ ਬਣਤਰ ਹੀ ਦੱਸਦੀ ਆ ਕਿ ਇਹ ਜਿਹੜਾ ਦਰਵਾਜ਼ਾ ਤਕਰੀਬਨ ਸੱਤਰ ਅੱਸੀ ਸਾਲ ਪੁਰਾਣਾ ਬਣਿਆ ਹੋਇਆ। ਇਹ ਅੰਦਰਲੇ ਪਾਸਿਓਂ ਹੀ ਦਰਵਾਜ਼ਾ, ਜਿਸ ਤਰ੍ਹਾਂ ਜਿਹੜੇ ਪੱਕੇ ਦਰਵਾਜ਼ੇ ਲੋਕ ਪਹਿਲਾਂ ਬਣਾਉਂਦੇ ਸੀ ਗੁਲਾਈ ਵਾਲੇ, ਉਸੇ ਡਿਜ਼ਾਈਨ ਦੇ ਵਿੱਚ ਇਹ ਕੱਚਾ ਦਰਵਾਜ਼ਾ ਬਣਿਆ ਹੋਇਆ। ਗੱਲ ਕਰੀਏ ਇਸ ਦੀਆਂ ਛੱਤਾਂ ਦੀ ਤਾਂ ਛੱਤਾਂ ਵੀ ਇਸ ਦੀਆਂ ਬਿਲਕੁਲ ਪੁਰਾਣੀਆਂ ਨੇ, ਜਿਸ ਤਰ੍ਹਾਂ ਸ਼ਤੀਰ ਬਾਲੇ ਵਗੈਰਾ ਜਿਹੜੇ ਪਾਉਂਦੇ ਸੀ, ਕਈ ਇਸ ਨੂੰ ਲਟੈਣ ਵੀ ਬੋਲਦੇ ਆ, ਉਹ ਪੁਰਾਣੀਆਂ ਛੱਤਾਂ ਨੇ ਦੋਸਤੋ ਪਈਆਂ ਹੋਈਆਂ ਇਸ ਘਰ ਦੀਆਂ। ਇਹ ਤਕਰੀਬਨ ਜਿਹੜਾ ਸਾਰਾ ਘਰ ਬਣਿਆ ਹੋਇਆ ਇਹ ਇੱਕੋ ਸਮੇਂ ਦਾ ਸੱਤਰ ਅੱਸੀ ਸਾਲ ਪੁਰਾਣਾ ਅਤੇ ਸਾਰਾ ਕੱਚਾ ਹੈ। ਇਸ ਦੇ ਸਾਹਮਣੇ ਇਹ ਬਾਰੀ ਨਜ਼ਰ ਆ ਰਹੀ ਆ, ਨਾਲ ਇਸ ਦੇ ਦਰਵਾਜ਼ਾ ਲੱਗਿਆ ਹੋਇਆ। ਤਾਂ ਇਹ ਕਮਰੇ ਆ ਦੋਸਤੋ ਜਿਹੜੇ ਦੋ ਛੋਟੇ ਛੋਟੇ, ਇਹ ਵੀ ਕੱਚੇ ਆ। ਇਹਨਾਂ ਦੇ ਨਾਲ ਇੱਕ ਰਸੋਈ ਅਤੇ ਉਸ ਦੇ ਅੱਗੇ ਜਿਹੜਾ ਚੌਂਕਾ ਬਣਿਆ ਹੋਇਆ। ਇਹ ਸਾਰਾ ਸੱਤਰ ਅੱਸੀ ਸਾਲ ਪੁਰਾਣਾ ਘਰ ਆ ਦੋਸਤੋ। ਬੁਨਿਆਦ ਹਰ ਇੱਕ ਚੀਜ਼ ਦੀ ਉਸ ਦੀ ਸਾਂਭ ਸੰਭਾਲ ਦੇ ਨਾਲ ਵੱਧ ਜਾਂਦੀ ਆ। ਜੇਕਰ ਜਿਹੜੇ ਕੱਚੇ ਘਰ ਆ ਇਹਨਾਂ ਨੂੰ ਸਮੇਂ-ਸਮੇਂ 'ਤੇ ਲਿੰਬਿਆ ਪੋਚਿਆ ਜਾਂਦਾ ਤਾਂ ਇਹਨਾਂ ਦੀ ਵੀ ਜਿਹੜੀ ਬੁਨਿਆਦ ਆ ਉਨੀ ਲੰਮੀ ਹੋ ਜਾਂਦੀ ਆ। ਜੇਕਰ ਕੱਚੇ ਘਰਾਂ ਨੂੰ ਲਿੰਬਿਆ ਪੋਚਿਆ ਨਾ ਜਾਵੇ ਤਾਂ ਹੌਲੀ ਹੌਲੀ ਕਰਕੇ ਜਿਹੜੀ ਮਿੱਟੀ ਆ ਉਹ ਇੱਕ ਦਿਨ ਖੁਰ ਜਾਂਦੀ ਆ। ਇਹ ਅੱਗੇ ਚੌਂਕਾ ਛੋਟਾ ਜਿਹਾ ਇਸ ਘਰ ਦਾ ਵਿਹੜਾ ਅਤੇ ਇਹ ਛੋਟਾ ਜਿਹਾ ਘਰ ਆ, ਬੜਾ ਖੂਬਸੂਰਤ ਲੱਗਿਆ ਅਤੇ ਸੋਚਿਆ ਤੁਹਾਡੇ ਨਾਲ ਵੀਡੀਓ ਰਿਕਾਰਡ ਕਰਕੇ ਸਾਂਝੀ ਕਰੀਏ, ਕਿਉਂਕਿ ਪਹਿਲਾਂ ਜਿਹੜੇ ਆਮ ਹੀ ਪਿੰਡਾਂ ਦੇ ਵਿੱਚ ਉਹ ਕੱਚੇ ਘਰ ਦੇਖਣ ਨੂੰ ਮਿਲਦੇ ਸੀ। ਹੌਲੀ ਹੌਲੀ ਸਮਾਂ ਆਇਆ, ਤਰੱਕੀ ਹੋਈ ਤਾਂ ਲੋਕਾਂ ਨੇ ਪੱਕੇ ਘਰ ਬਣਾਏ, ਪੱਕੇ ਘਰਾਂ ਤੋਂ ਵੱਡੀਆਂ ਵੱਡੀਆਂ ਕੋਠੀਆਂ, ਹਵੇਲੀਆਂ ਬਹੁਤ ਕੁਛ ਬਣਾ ਲਿਆ। ਪਰ ਇਹ ਘਰ ਉਸ ਸਮੇਂ ਦੇ ਆ ਜਦੋਂ ਘਰ ਕੱਚੇ ਅਤੇ ਲੋਕ ਸੱਚੇ ਸੀ, ਲੋਕਾਂ ਦੇ ਵਿੱਚ ਆਪਸੀ ਮਿਲਵਰਤਨ, ਸਾਂਝ ਸੀ, ਪਿਆਰ ਸੀ। ਇਹ ਉਹਨਾਂ ਸਮਿਆਂ ਦਾ ਘਰ ਆ ਜਿਹੜਾ ਤੁਹਾਡੇ ਨਾਲ ਅਸੀਂ ਇਸ ਵੀਡੀਓ ਦੇ ਰਾਹੀਂ ਸਾਂਝਾ ਕਰ ਰਹੇ ਹਾਂ। ਦੋਸਤੋ, ਨਵੀਆਂ ਕੋਠੀਆਂ ਦੀ ਜਾਂ ਨਵੀਆਂ ਹਵੇਲੀਆਂ ਦੀਆਂ ਵੀਡੀਓ ਵੀ ਆਪਾਂ ਰੈਗੂਲਰ ਸਾਂਝੀਆਂ ਕਰਦੇ ਹਾਂ, ਪਰ ਜਿੱਥੇ ਕਿਤੇ ਕੱਚੇ ਘਰ ਨਜ਼ਰ ਆਉਂਦੇ ਆ ਉਹ ਵੀ ਸੋਚੀਦਾ ਕਿ ਬੀਤਿਆ ਹੋਇਆ ਜਿਹੜਾ ਬੰਦੇ ਦਾ ਸਮਾਂ ਉਸ ਨੂੰ ਉਹ ਵੀ ਹਮੇਸ਼ਾ ਯਾਦ ਰੱਖਣਾ ਚਾਹੀਦਾ ਅਤੇ ਵੇਖ ਕੇ ਇਹਨਾਂ ਚੀਜ਼ਾਂ ਨੂੰ ਬੀਤੇ ਦਿਨਾਂ ਦੀ ਯਾਦ ਆ ਜਾਂਦੀ ਆ। ਇਹ ਦੋਸਤੋ ਜਿਹੜਾ ਘਰ ਆ ਇਸ ਦੀ ਬਾਹਰਲੇ ਪਾਸਿਓਂ ਇਹ ਸਾਰੀ ਕੰਧ ਆ ਲੰਬੀ ਅਤੇ ਇਹ ਦਰਵਾਜ਼ਾ ਪੱਕਾ ਬਣਿਆ ਹੋਇਆ ਬਾਹਰਲੇ ਪਾਸਿਓਂ, ਅੰਦਰੋਂ ਇਹ ਸਾਰਾ ਦਰਵਾਜ਼ਾ ਤੇ ਘਰ ਕੱਚਾ। ਤੁਹਾਨੂੰ ਸਾਡੀ ਇਹ ਵੀਡੀਓ ਕਿਵੇਂ ਲੱਗੀ ਕਮੈਂਟ ਜ਼ਰੂਰ ਕਰਿਆ ਜੇ। ਵੀਡੀਓ ਨੂੰ ਵੱਧ ਤੋਂ ਵੱਧ ਦੋਸਤਾਂ ਮਿੱਤਰਾਂ ਦੇ ਨਾਲ ਅੱਗੇ ਸਾਂਝਾ ਜ਼ਰੂਰ ਕਰਿਓ। ਜਲਦੀ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਧੰਨਵਾਦ।